ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਆਪਾਂ ਬਾਈ ਅਮਰਜੀਤ ਕੋਲੇ, ਬਾਈ ਸੱਤੂ ਕੋਲੇ, ਗੁਰੂ ਨਾਨਕ ਟਰੈਕਟਰ ਸੇਲ ਪਰਚੇਜ ਵਾਲਿਆਂ ਕੋਲੇ, ਪਿੰਡ ਰਾਮਥਲੀ ਸਮਾਧਾਂ, ਜ਼ਿਲ੍ਹਾ ਕੈਥਲ। ਆਜੋ ਦਿਖਾਈਏ ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ ਟਰੈਕਟਰ, ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਦਿੰਦੇ ਆ। ਸਭ ਤੋਂ ਪਹਿਲਾਂ ਆ ਗਿਆ ਆਪਣੇ ਕੋਲੇ ਅੱਠ ਸੌ ਪਚਵੰਜਾ, ਦੋ ਹਜ਼ਾਰ ਚੌਦਾਂ ਮਾਡਲ, ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਦੇਖ ਸਕਦੇ ਹੋ। ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ, ਸਾਦੇ ਸਟੀਅਰਿੰਗ ਦੇ ਵਿੱਚ ਹੈ ਇਹ ਟਰੈਕਟਰ, ਸਾਦੇ ਸਟੀਅਰਿੰਗ ਦੇ ਵਿੱਚ ਹੈ। ਪੰਜਾਹ ਪੈਸੇ ਟਾਇਰ ਪਏ ਨੇ ਚਾਰੇ, ਬਿਲਕੁਲ ਸੁੱਕਾ ਸਾਫ਼ ਟਰੈਕਟਰ ਹੈ, ਹਰਿਆਣਾ ਨੰਬਰ। ਡਿਮਾਂਡ ਕਰਦੇ ਨੇ ਬਾਈ ਤਿੰਨ ਲੱਖ ਸੱਤਰ ਹਜ਼ਾਰ, ਤਿੰਨ ਲੱਖ ਸੱਤਰ ਹਜ਼ਾਰ ਡਿਮਾਂਡ ਹੈ ਬਾਈਆਂ ਦੀ, ਹਰਿਆਣਾ ਨੰਬਰ, ਦੋ ਹਜ਼ਾਰ ਚੌਦਾਂ ਮਾਡਲ। ਇਹਦੇ ਨਾਲ ਹੀ ਆ ਗਿਆ ਅਰਜਨ, ਅਰਜਨ ਅਲਟਰਾ ਵਨ ਛੇ ਸੌ ਪੰਜ। ਟਰੈਕਟਰ ਦੇਖ ਸਕਦੇ ਹੋ, ਸਾਈਡ ਗੇਅਰ ਦੇ ਵਿੱਚ, ਪਾਵਰ ਸਟੀਅਰਿੰਗ, ਦੋ ਹਜ਼ਾਰ ਸੋਲਾਂ ਮਾਡਲ, ਦੋ ਹਜ਼ਾਰ ਸੋਲਾਂ ਮਾਡਲ ਟਰੈਕਟਰ ਹੈ, ਪਾਵਰ ਸਟੀਅਰਿੰਗ, ਛੇ ਸੌ ਪੰਜ ਅਰਜਨ, ਹਰਿਆਣਾ ਨੰਬਰ, ਸਾਈਡ ਗੇਅਰਾਂ ਦੇ ਵਿੱਚ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ, ਦੋ ਹਜ਼ਾਰ ਸੋਲਾਂ ਮਾਡਲ। ਇਹਦੀ ਡਿਮਾਂਡ ਕਰਦੇ ਨੇ ਬਾਈ, ਇਹਦੀ ਵੀ ਤਿੰਨ ਲੱਖ ਸੱਤਰ ਹਜ਼ਾਰ, ਤਿੰਨ ਲੱਖ ਸੱਤਰ ਹਜ਼ਾਰ ਡਿਮਾਂਡ ਹੈ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਟਾਇਰ ਥੋੜ੍ਹੇ ਜਿਹੇ ਡਾਊਨ ਨੇ। ਇਸ ਦੇ ਨਾਲ ਹੀ ਆ ਗਿਆ ਆਪਣੇ ਲਵੇ ਸਵਰਾਜ ਸੱਤ ਸੌ ਚੁਤਾਲੀ ਐਕਸ ਟੀ, ਦੋ ਹਜ਼ਾਰ ਤੇਈ ਮਾਡਲ, ਬਿਲਕੁਲ ਨਵਾਂ ਟਰੈਕਟਰ ਹੈ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ, ਬਿਲਕੁਲ ਨਵਾਂ ਟਰੈਕਟਰ ਹੈ, ਦੋ ਹਜ਼ਾਰ ਤੇਈ ਮਾਡਲ, ਪਾਵਰ ਸਟੀਅਰਿੰਗ ਦੇ ਵਿੱਚ ਹੈ, ਦੇਖ ਸਕਦੇ ਹੋ, ਹਰਿਆਣਾ ਨੰਬਰ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਇਹਦੀ ਡਿਮਾਂਡ ਕਰਦੇ ਨੇ ਬਾਈ ਛੇ ਲੱਖ ਰੁਪਈਆ, ਛੇ ਲੱਖ ਰੁਪਈਆ ਡਿਮਾਂਡ ਹੈ ਪੂਰੀ। ਟਰੈਕਟਰ ਦੇਖ ਸਕਦੇ ਹੋ, ਜਮਾਂ ਕੋਕਾ ਪੀਸ ਹੈ। ਇਸ ਤੋਂ ਅੱਗੇ ਆ ਗਿਆ ਆਪਣੇ ਲਵੇ ਇਸ ਤੋਂ ਅੱਗੇ ਆ ਗਿਆ ਆਪਣੇ ਲਵੇ ਸੋਨਾਲੀਕਾ ਪੈਂਤੀ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ, ਕਿਤੋਂ ਲੀਕਿੰਗ ਨਹੀਂ, ਪਾਵਰ ਸਟੀਅਰਿੰਗ ਦੇ ਵਿੱਚ ਹੈ, ਸਾਈਡ ਗੇਅਰ ਦੇ ਵਿੱਚ, ਨਵੀਂ ਛਾਤਰੀ ਲੱਗੀ ਹੋਈ ਹੈ, ਨਵੀਂ ਬੈਟਰੀ ਹੈ, ਡੰਡਾ ਫੱਟੀ ਨਾਲ ਮਿਲੂਗੀ। ਟਰੈਕਟਰ ਦੇਖ ਸਕਦੇ ਹੋ, ਮਾਡਲ ਹੈਗਾ ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਸਤਾਰਾਂ ਮਾਡਲ। ਡਿਮਾਂਡ ਕਰਦੇ ਨੇ ਬਾਈ ਸਾਢੇ ਤਿੰਨ ਲੱਖ ਰੁਪਈਆ, ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਹੈ। ਮਗਰਲੇ ਟਾਇਰ ਪਏ ਅੱਸੀ ਪਚਾਸੀ ਪੈਸੇ, ਮੂਹਰਲੇ ਟਾਇਰ ਨੇ ਪੰਜਾਹ ਪੈਸੇ। ਟਰੈਕਟਰ ਦੇਖ ਸਕਦੇ ਹੋ, ਪੂਰਾ ਸਾਫ਼ ਟਰੈਕਟਰ ਹੈ, ਪਾਵਰ ਸਟੀਅਰਿੰਗ, ਡਬਲ ਕਲੱਚ।
ਹਰਿਆਣਾ ਨੰਬਰ, ਦੋ ਹਜ਼ਾਰ ਸਤਾਰਾਂ ਮਾਡਲ, ਤਿੰਨ ਲੱਖ ਪੰਜਾਹ ਹਜ਼ਾਰ, ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਕਰਦੇ ਨੇ ਬਾਈ। ਇਸ ਤੋਂ ਅੱਗੇ ਅੱਠ ਸੌ ਪਚਵੰਜਾ, ਦੋ ਹਜ਼ਾਰ ਪੰਦਰਾਂ ਮਾਡਲ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ। ਪਾਵਰ ਸਟੀਅਰਿੰਗ ਦੇਖ ਸਕਦੇ ਹੋ, ਰਿਵਰਸ ਪੀਟੀਓ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ, ਨਵੀਂ ਬੈਟਰੀ ਹੈ ਟਰੈਕਟਰ ਦੇ, ਹੈਵੀ ਬੰਪਰ ਲੱਗਿਆ ਹੋਇਆ, ਮੂਹਰਲੇ ਮਗਰਾਟ ਲੱਗੇ ਹੋਏ ਨੇ। ਕਹਿਣ ਤੋਂ ਭਾਵ ਟਰੈਕਟਰ ਪੂਰਾ ਕੋਕਾ ਪੀਸ ਹੈ। ਦੋ ਹਜ਼ਾਰ ਪੰਦਰਾਂ ਮਾਡਲ, ਪੰਦਰਾਂ ਮਾਡਲ ਹੈ ਟਰੈਕਟਰ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਦੇਖ ਸਕਦੇ ਹੋ। ਟਰੈਕਟਰ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ। ਇਹਦੀ ਡਿਮਾਂਡ ਕਰਦੇ ਨੇ ਬਾਈ ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ, ਚਾਰ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ। ਇਹ ਜਿੰਨੇ ਵੀ ਟਰੈਕਟਰ ਦਿਖਾਏ ਨੇ, ਜੋ ਇਹਨਾਂ 'ਤੇ ਡਿਮਾਂਡ ਲਿਖੀ ਹੋਈ ਹੈ, ਇੱਕ ਰੇਟ ਲਿਖੇ ਹੁੰਦੇ ਨੇ ਬਾਈਆਂ ਦੇ। ਸੌਦਾ ਕਰਨ ਵੇਲੇ ਸੈਟਿੰਗ ਹੋ ਜਾਂਦੀ ਹੈ, ਫਿਕਸ ਰੇਟ ਨਹੀਂ ਹੁੰਦੇ। ਇਹ ਟਰੈਕਟਰ ਪਿੰਡ ਰਾਮਥਲੀ ਸਮਾਧਾਂ, ਜ਼ਿਲ੍ਹਾ ਕੈਥਲ, ਪੰਜਾਬ ਦੇ ਬਾਰਡਰ 'ਤੇ ਇਹ ਪਿੰਡ ਪੈਂਦਾ। ਬਾਈ ਸੱਤੂ ਕੋਲੇ, ਬਾਈ ਅਮਰਜੀਤ ਕੋਲੇ ਖੜ੍ਹੇ ਨੇ।
ਗਿਆਰਾਂ ਗਿਆਰਾਂ ਬਾਰਾਂ ਸੌ ਘੰਟੇ ਚੱਲਿਆ ਸਾਰਾ।
ਇਸ ਤੋਂ ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਗਿਆਰਾਂ ਮਾਡਲ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਹੈ, ਛਾਤਰੀ ਲੱਗੀ ਹੋਈ ਹੈ, ਸਾਦੇ ਸਟੀਅਰਿੰਗ ਦੇ ਵਿੱਚ, ਦੋ ਹਜ਼ਾਰ ਗਿਆਰਾਂ ਮਾਡਲ। ਡਿਮਾਂਡ ਕਰਦੇ ਨੇ ਬਾਈ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ, ਹਰਿਆਣਾ ਨੰਬਰ, ਤਿੰਨ ਪੰਦਰਾਂ ਡਿਮਾਂਡ ਹੈ ਬਾਈਆਂ ਦੀ, ਗਿਆਰਾਂ ਮਾਡਲ। ਇਹ ਤੋਂ ਅੱਗੇ ਆ ਗਿਆ ਆਪਣੇ ਲਵੇ ਸੋਨਾਲੀਕਾ ਪੈਂਤੀ ਦਾ, ਦੋ ਹਜ਼ਾਰ ਤੇਰਾਂ ਮਾਡਲ, ਦੋ ਹਜ਼ਾਰ ਤੇਰਾਂ ਮਾਡਲ ਸੋਨਾਲੀਕਾ ਪੈਂਤੀ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਕਿਤੋਂ ਲੀਕਿੰਗ ਨਹੀਂ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂਗੀ, ਨਵੀਂ ਬੈਟਰੀ ਹੈ, ਅੱਸੀ ਪੈਸੇ ਟਾਇਰ ਪਏ ਨੇ ਟਰੈਕਟਰ ਦੇ। ਦੋ ਹਜ਼ਾਰ ਤੇਰਾਂ ਮਾਡਲ, ਡਿਮਾਂਡ ਕਰਦੇ ਨੇ ਦੋ ਲੱਖ ਪੈਂਹਠ ਹਜ਼ਾਰ, ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ ਬਾਈਆਂ ਦੀ। ਇਸ ਤੋਂ ਅੱਗੇ ਫੇਰ ਸੋਨਾਲੀਕਾ ਪੈਂਤੀ ਦਾ ਆ ਗਿਆ, ਬਿਲਕੁਲ ਨਵਾਂ ਟਰੈਕਟਰ ਹੈ, ਦੋ ਹਜ਼ਾਰ ਉੱਨੀ ਮਾਡਲ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਨਵੇਂ ਟਾਇਰ ਨੇ, ਹਰਿਆਣਾ ਨੰਬਰ, ਦੋ ਹਜ਼ਾਰ ਉੱਨੀ ਮਾਡਲ, ਛਾਤਰੀ ਲੱਗੀ ਹੋਈ ਹੈ, ਡੰਡਾ ਫੱਟੀ ਨਾਲ ਮਿਲੂ, ਮੂਹਰਲੇ ਮਗਰਾਟ ਲੱਗੇ ਹੋਏ ਨੇ, ਉੱਨੀ ਮਾਡਲ, ਤਿੰਨ ਲੱਖ ਪਝੱਤਰ ਹਜ਼ਾਰ ਬਾਈ ਡਿਮਾਂਡ ਕਰਦੇ ਨੇ ਇਸ ਟਰੈਕਟਰ ਦੀ, ਤਿੰਨ ਲੱਖ ਪਝੱਤਰ ਹਜ਼ਾਰ ਡਿਮਾਂਡ ਹੈ। ਇਸ ਤੋਂ ਅੱਗੇ ਆਪਣੇ ਕੋਲੇ ਆ ਗਿਆ ਨੌ ਸੌ ਤਰੇਹਠ, ਨੌ ਸੌ ਤਰੇਹਠ ਸਵਰਾਜ ਨੌ ਸੌ ਤਰੇਹਠ ਐਫ ਈ ਫਾਈਵ ਸਟਾਰ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਦੋ ਹਜ਼ਾਰ ਵੀਹ ਮਾਡਲ, ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ, ਕਿਤੋਂ ਲੀਕਿੰਗ ਨਹੀਂ, ਬਿਲਕੁਲ ਨਵਾਂ ਪਿਆ ਟਰੈਕਟਰ, ਵੀਹ ਮਾਡਲ। ਇਹਦੀ ਡਿਮਾਂਡ ਕਰਦੇ ਨੇ ਬਾਈ ਪੰਜ ਲੱਖ ਸੱਠ ਹਜ਼ਾਰ ਰੁਪਈਆ, ਪੰਜ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਬਿਲਕੁਲ ਨਵਾਂ। ਛਾਤਰੀ ਮਿਲੂ ਇਹਦੀ, ਖੋਲ੍ਹ ਕੇ ਰੱਖੀ ਹੋਈ ਆ ਬਾਈਆਂ ਨੇ। ਡੰਡਾ ਫੱਟੀ ਸਭ ਸਭ ਕੁਝ ਨਾਲ ਮਿਲੂਗਾ। ਇਸ ਤੋਂ ਅੱਗੇ ਆ ਗਿਆ ਆਪਣੇ ਲਵੇ ਸਵਰਾਜ ਸੱਤ ਸੌ ਚੌਵੀ, ਦੋ ਹਜ਼ਾਰ ਪੰਜ ਮਾਡਲ, ਦੋ ਹਜ਼ਾਰ ਪੰਜ ਮਾਡਲ। ਟਰੈਕਟਰ ਦੇਖ ਸਕਦੇ ਹੋ, ਬਾਡੀ ਲਾਈਨ ਦਾ ਟਰੈਕਟਰ ਪੂਰਾ ਸਾਫ਼ ਹੈ, ਛਾਤਰੀ ਲੱਗੀ ਹੋਈ ਹੈ। ਡਿਮਾਂਡ ਕਰਦੇ ਨੇ ਬਾਈ ਇਹਦੀ ਇੱਕ ਲੱਖ ਚਾਲੀ ਹਜ਼ਾਰ, ਇੱਕ ਲੱਖ ਚਾਲੀ ਹਜ਼ਾਰ ਡਿਮਾਂਡ ਹੈ, ਸੱਤ ਸੌ ਚੌਵੀ, ਦੋ ਹਜ਼ਾਰ ਪੰਜ ਮਾਡਲ। ਇਸ ਤੋਂ ਅੱਗੇ ਫੇਰ ਆਪਣੇ ਕੋਲੇ ਸੱਤ ਸੌ ਤੇਤੀ, ਦੋ ਹਜ਼ਾਰ ਦੋ ਮਾਡਲ ਟਰੈਕਟਰ। ਇਹ ਵੀ ਪੂਰਾ ਸਾਫ਼ ਹੈ, ਸੁੱਕਾ ਟਰੈਕਟਰ ਹੈ, ਕਿਤੋਂ ਲੀਕਿੰਗ ਨਹੀਂ, ਦੇਖ ਸਕਦੇ ਹੋ। ਸੱਤ ਸੌ ਤੇਤੀ, ਦੋ ਹਜ਼ਾਰ ਦੋ ਮਾਡਲ, ਇਹਦੀ ਡਿਮਾਂਡ ਕਰਦੇ ਨੇ ਬਾਈ ਇੱਕ ਲੱਖ ਪੱਚੀ ਹਜ਼ਾਰ, ਇੱਕ ਲੱਖ ਪੱਚੀ ਹਜ਼ਾਰ ਡਿਮਾਂਡ ਹੈ। ਇਹਦੇ ਨਾਲ ਹੀ ਖੜਿਆ ਸੱਤ ਸੌ ਚੌਵੀ ਨੀਲੇ ਰੰਗ ਦੇ ਵਿੱਚ, ਪੂਰਾ ਦੋ ਹਜ਼ਾਰ ਮਾਡਲ ਹੈ ਟਰੈਕਟਰ। ਇਹ ਟਾਇਰਾਂ ਟੂਰਾਂ ਪੱਖੋਂ ਥੋੜ੍ਹਾ ਡਾਊਨ ਹੈ, ਦੇਖ ਸਕਦੇ ਹੋ ਟਾਇਰਾਂ ਦੀ ਕੰਡੀਸ਼ਨ ਜਿਹੜੀ ਡਾਊਨ ਹੈ। ਪੂਰਾ ਦੋ ਹਜ਼ਾਰ ਮਾਡਲ, ਇਹਦੀ ਡਿਮਾਂਡ ਕਰਦੇ ਨੇ ਬਾਈ ਪੂਰਾ ਇੱਕ ਲੱਖ ਰੁਪਈਆ, ਇੱਕ ਲੱਖ ਪੂਰਾ ਡਿਮਾਂਡ ਹੈ। ਦੇਖ ਸਕਦੇ ਹੋ, ਛੋਟੇ ਜ਼ਿਮੀਂਦਾਰਾਂ ਨੇ ਟਰੈਕਟਰ ਲੈਣਾ ਘੱਟ ਖੇਤੀ 'ਤੇ ਜਾਂ ਕੱਖ ਕੁੱਖ ਢੋਣ ਨੂੰ, ਪੱਠੇ ਢੋਣ ਨੂੰ, ਤਾਂ ਇਹ ਟਰੈਕਟਰ ਲੈ ਸਕਦੇ ਹੋ। ਇਹ ਜਿੰਨੇ ਵੀ ਤੁਹਾਨੂੰ ਹੁਣ ਤੱਕ ਟਰੈਕਟਰ ਦਿਖਾਏ ਨੇ ਮੈਂ, ਇਹ ਪਿੰਡ ਰਾਮਥਲੀ ਸਮਾਧਾਂ, ਜ਼ਿਲ੍ਹਾ ਕੈਥਲ, ਹਰਿਆਣੇ ਪੰਜਾਬ ਦੇ ਬਾਰਡਰ 'ਤੇ ਇਹ ਪਿੰਡ ਪੈਂਦਾ। ਬਾਈ ਅਮਰਜੀਤ ਦਾ ਨੰਬਰ ਹੈਗਾ ਅਠਾਸੀ ਇੱਕ ਸੌ ਚਾਲੀ ਛਿਆਹਠ ਛੇ ਸੌ ਤਿਰਾਸੀ। ਨੰਬਰ ਦੁਬਾਰਾ ਸੁਣ ਲਓ, ਅਠਾਸੀ ਇੱਕ ਸੌ ਚਾਲੀ ਛਿਆਹਠ ਛੇ ਸੌ ਤਿਰਾਸੀ। ਬਾਈ ਸੱਤੂ ਦਾ ਨੰਬਰ ਹੈਗਾ ਨੜਿਨਵੇਂ ਨੌ ਸੌ ਪੱਚੀ ਜ਼ੀਰੋ ਤੇਤੀ ਪਚਾਸੀ, ਨੜਿਨਵੇਂ ਨੌ ਸੌ ਪੱਚੀ ਜ਼ੀਰੋ ਤੇਤੀ ਪਚਾਸੀ। ਬਾਈ ਦੀਪ ਵਿਰਕ ਦਾ ਨੰਬਰ ਹੈਗਾ ਨੱਬੇ ਤਿੰਨ ਸੌ ਚੁਤਾਲੀ ਚੁਹੱਤਰ ਜ਼ੀਰੋ ਸੈਂਤੀ, ਨੱਬੇ ਤਿੰਨ ਸੌ ਚੁਤਾਲੀ ਚੁਹੱਤਰ ਜ਼ੀਰੋ ਸੈਂਤੀ। ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਇਹ ਸਾਰੇ ਟਰੈਕਟਰ ਲੈ ਸਕਦੇ ਹੋ, ਜਿੰਨੇ ਬਾਰਾਂ ਤੇਰਾਂ ਤੁਹਾਨੂੰ ਟਰੈਕਟਰ ਦਿਖਾਏ ਨੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।